ਇੱਥੇ ਇਕੱਠੇ ਹੋਏ ਆ ਜੀ ਜਿਸ ਤਰ੍ਹਾਂ ਰਾਜਵੀਰ ਜਵੰਦਾ ਦੇ ਲਈ ਸਾਰੇ ਇਕੱਠੇ ਹੋਏ ਆਰਦਾਸ ਕੇ ਬੇਨਤੀ ਕੀਤੀ ਅੱਜ ਸਾਰੇ ਪਿੰਡ ਦੇ ਰਲ ਕੇ ਸਤਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿ ਸੇ ਆਲਪੁਰ ਕਵਾਇਗਰੂ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀਆਂ ਦੇ ਰੋਕਤੀਆਂ ਬਖਸ਼ਿਸ਼ ਕਰਦੇ ਆ ਬੇਨਤੀਆਂ ਕੀਤੀਆਂ ਸਾਰੇ ਪਿੰਡ ਦੇ ਇਕੱਤਰ ਹੋ ਕੇ ਹਾਂ ਜੀ ਤੇ ਸਾਰਾ ਪਿੰਡ ਮਦਦ ਫਿਕਰਮੰਦ ਆ ਜੀ ਪੂਰਾ ਬਿਲਕੁਲ ਹਾਂ ਜਦੋਂ ਉਹਦੀ ਖਬਰ ਸੁਣੀ ਹੈ ਉਸ ਟਾਈਮ ਦੇ ਸਾਰੇ ਪਿੰਡ ਦੇ ਵਿੱਚ ਬੱਚਾ ਬੱਚਾ ਸਾਡਾ ਫਿਕਰਮੰਦ ਆ ਜੀ ਸਾਰੇ ਵੀ ਮਹਾਰਾਜ ਨੂੰ ਤੰਦਰੁਸਤੀਆਂ ਬਖਸ਼ਣ ਤੇ ਸਾਡੇ ਸਰਪੰਚ ਸਾਹਿਬ ਜੀ ਨੇ ਅੱਜ ਟਾਈਮ ਜਾ ਰਹੇ ਨੇ ਉੱਥੇ ਮੈਲ ਹਸਪੀਟਲ ਦੇ ਕੋਲ ਇਹਨਾਂ ਪਹੁੰਚੇ ਨੇ ਜੀ ਸਰਪੰਚ ਸਾਹਿਬ ਸਾਡੇ ਹਰਪ੍ਰੀਤ ਸਿੰਘ ਜੀ ਰਾਜੂ ਉਹ ਪਹੁੰਚਣ ਵਾਲੇ ਨੇ ਉੱਥੇ ਮੁਹਾਲੀ ਕਿ ਸਾਰੇ ਪਿੰਡ ਦਾ ਲਾਡਲਾ ਸੀਗਾ ਜੀ ਲਾਡਲਾ ਸੀਗਾ ਜੀ ਸਾਰੇ ਪਿੰਡ ਦਾ ਹਾਂ ਜੀ ਹਾਂ ਜੀ ਬਹੁਤ ਹੌਨਾਰ ਮੁੰਡਾ ਸੀਗਾ ਜੀ ਤੇ ਖਾਨਪਾ ਬਹੁਤ ਇਸ ਤੀ ਦਾ ਦੁੱਖ ਆ ਜੀ ਤੇ ਅੱਜ ਇੱਥੇ ਸਾਰੇ ਫਿਰ ਅਰਦਾਸ ਕਰਕੇ ਹਟੇ ਹਾਂ ਜੀ ਹਾਂ ਜੀ ਹਾਂ ਜੀ ਜਿਹੜਾ ਉਹਦਾ ਕਿਵੇਂ ਪਿੰਡ ਦੇ ਵਿੱਚ ਕਿਦਾਂ ਦਾ ਸੀਗਾ ਪਹਿਲਾਂ ਪੋਸਟ ਵੀ ਸੀਗਾ ਬਹਾਨ ਜੀ ਬਹੁਤ ਵਧੀਆ ਸੁਭਾਅ ਸੀ ਬਹੁਤ ਨਰਮ ਨੇਕ ਦਿਲ ਇਨਸਾਨ ਸੀ ਜੀ ਤੇ ਐਡਾ ਵਧੀਆ ਬੰਦਾ ਜੀ ਕੋਈ ਅੰਤ ਹੀ ਨਹੀਂ ਸਾਡਾ ਤਾਂ ਪਿੰਡ ਸਾਰਾ ਜਵਾਗ ਜਵਾਗ ਵੀ ਗੁਰੂ ਘਰ ਬੇਨਤੀਆਂ ਕਰਦਾ ਵੀ ਉਹਦੀ ਵਿਚਾਰੇ ਦੀ ਸਾਡੀ ਵੀ ਉਮਰ ਚਾਹੇ ਮਹਾਰਾਜ ਉਹਨੂੰ ਲਾ ਦੇ ਵਿਚਾਰੇ ਦੀ ਤੇ ਰਹੂਗਾ ਤਾਂ ਤੰਦਰੁਸਤੀ ਬਖਸ਼ਣ ਗੁਰੂ ਸਾਹਿਬ ਜੀ ਉਹਨੂੰ ਉਹ ਵਿਚਾਰੇ ਦੀ ਲੰਬੀ ਉਮਰ ਹੋਈ ਹਾਂ ਹਰ ਬਹੁਤ ਆਏ ਹਾਂ ਹਾਂ ਜੀ ਬਨੇਮ ਕਹਦੀ ਹੈ ਸੇਵਾ ਕੀਤੀ ਹੈ ਮਦਦ ਕੀਤੀ ਹੈ ਹਾਂ ਜੀ ਹਾਂ ਜੀ ਸੁਪਨ ਸਿੰਘ ਸਾਹਿਬ ਨੇ ਫੋਨ ਕੀਤਾ ਕਹਿੰਦੇ ਜਿਵੇਂ ਤੁਸੀਂ ਪਿੰਡ ਕਹੇਗਾ ਸਾਡੇ ਪਿੰਡ ਦੇ ਵਿੱਚੋਂ ਬਹੁਤ ਮਾਇਕ qttr ਕਰਕੇ ਤੇ ਹੜ ਪੀੜਤਾਂ ਦੇ ਲਈ ਅਸੀਂ ਉਹ ਸੇਵਾ ਕਰਕੇ ਪਰਿਵਾਰੀ ਬਹੁਤ ਵਧੀਆ ਪਰਿਵਾਰ ਹਜੇ ਵੀ ਤੁਸੀਂ ਕੀ ਕਹੋਗੇ ਕਿਸ ਤਰ੍ਹਾਂ ਰਾਜੀਵ ਸਿੰਘ ਦਾ ਜੀ ਰਾਜੀਵ ਸਿੰਘ ਪੰਜਾਬ ਦਾ ਬਹੁਤ ਵਧੀਆ ਇਨਸਾਨ ਸੀ ਪਰ ਹਾਂ ਇਨਸਾਨ ਆ ਇਨਸਾਨ ਹੈ ਤੇ ਅੱਜ ਉਹ ਮਤਲਬ ਜਦੋਂ ਸ਼ਿਮਲੇ ਨੂੰ ਜਾ ਰਿਹਾ ਰਾਜ ਰਸਤੇ 'ਚ ਉਹਨਾਂ ਦੀ ਮੋਬਾਈਲ ਇੱਕ ਗਾਂ ਨਾਲ ਟਕਰਾ ਗਈ ਜਿਨ੍ਹਾਂ ਨਾਲ ਥੋੜੇ ਜਿਨ੍ਹਾਂ ਦੇ ਸਿਰ 'ਚ ਸੱਟ ਵੱਜੀ ਉਹੜਾ ਯਾ ਕ੍ਰਿਟੀਕਲ ਜਿੱਦਾਂ ਦੱਸ ਰਹੇ ਨੇ ਬਾਕੀ ਸਾਡੇ ਸਰਪੰਚ ਹਰਪੀ ਸਿੰਘ ਰਾਜੂ ਪਹੁੰਚ ਰਹੇ ਨੇ ਉੱਥੇ ਜਾ ਕੇ ਸਾਨੂੰ ਜੋ ਦੱਸਣਗੇ ਤੁਸੀਂ ਸਾਰੇ ਇੱਥੇ ਅੱਜ ਫਿਰ ਇਕੱਠੇ ਹੋਏ ਹੋਈਏ ਅਸੀਂ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਸਾਰੇ ਮਤਲਬ ਇਕੱਠੇ ਹੋਏ ਆਂ ਅਰਦਾਸ ਪ੍ਰਮਾਤਮਾ ਮੂਰੇ ਕਰਦੇ ਆਂ ਵੀ ਉਹਨੂੰ ਤੰਦਰੁਸਤੀ ਬਖਸ਼ ਜੀ ਹਾਂਜੀ ਵੀਰ ਜੀ ਕਿਸ ਤਰ੍ਹਾਂ ਭਈ ਤੰਦਰੁਸਤੀ ਲਈ ਸਾਰੇ ਇਕੱਠੇ ਹੋਏ ਹਾਂਜੀ ਹਾਂਜੀ ਵੀਰ ਜੀ ਸਾਰਾ ਪਿੰਡ ਤੰਦਰੁਸਤੀ ਲਈ ਹੋਇਆ ਅਰਦਾਸ ਕੀਤੀ ਆ ਪ੍ਰਮਾਤਮਾ ਦੇ ਅੱਗੇ ਚੜ੍ਹਦੀ ਕਲਾ ਰੱਖਣਾ ਬਹੁਤ ਵਧੀਆ ਬੰਦਾ ਸੀ ਬਹੁਤ ਵਧੀਆ ਮਨਨ ਹਾਲ ਸੀ ਹਾਂਜੀ ਹਾਂਜੀ ਬਹੁਤ ਵਧੀਆ ਹਾਂ ਅਰਦਾਸ ਕੀਤੀ ਆ ਹਾਂ ਜੀ ਅਰਦਾਸ ਕੀਤੀ ਆ ਮਹਾਰਾਜ ਨੂੰ ਕੰਨ ਦ੍ਰਿਸ਼ਟੀ ਵਾਛੇ ਬੇਟਾ ਬਹੁਤ ਚੰਗਾ ਪਰਿਵਾਰ ਆ ਜੀ ਬਹੁਤ ਚੰਗਾ ਪਰਿਵਾਰ ਬੱਚੇ ਦਾ ਤਾਂ ਕੋਈ ਅੰਤ ਨਹੀਂ ਜੀ ਔਰ ਆਪਣੇ ਉਹ ਵੀ ਬਹੁਤ ਹੋਰ ਪਰਮਾਰਥ ਸੇ ਬੰਦਾ ਸਾਰਿਆਂ ਦੀ ਮਦਦ ਕਰਨ ਵਾਲਾ ਸੀ ਜੀ ਆਹ ਇਹ ਸੁਣ ਕੇ ਤਾਂ ਜਾਣੀ ਜੀ ਬਹੁਤ ਦੁੱਖ ਹੋਇਆ ਬਈ ਹੈ ਇਹਦਾ ਕਿ ਮੈਕਸੀਡੈਂਟ ਹੋ ਗਿਆ ਸੱਚੇ ਪਾਤਸ਼ਾਹ ਹੱਥ ਦੇ ਕੇ ਰੱਖੇ ਜੀ ਬਹੁਤ ਪਿਆਰਾ ਬੱਚਾ ਜੀ ਬਹੁਤ ਹੀ ਹੁਣ ਹਰ ਬੱਚਾ ਵਾਹਿਗੁਰੂ ਨੇ ਤੰਦਰੁਸਤੀ ਤੇ ਵੀ ਲੰਬੀ ਉਮਰ ਬਖਸ਼ ਸਾਡੀ ਮਰ ਵੀ ਉਹਨੂੰ ਲੱਗੇ ਜੀ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਸਾਰਾ ਪਿੰਡ ਇਕੱਠਾ ਕਰਕੇ ਸਾਡੇ ਨਗਰ ਦਾ ਨਾਮ ਉਹਨੇ ਦੁਨੀਆ ਚ ਰੌਸ਼ਨ ਕੀਤਾ ਜੀ ਬਹੁਤ ਹੀ ਪਰਵਾਰ ਬਹੁਤ ਹੀ ਭਲਾ ਮਨਸਪੁੱਤ ਜੀ ਵਾਹਿਗੁਰੂ ਜੀ ਕੀ ਹਕਤੇ ਵਾਹਿਗੁਰੂ ਜੀ ਦਾ ਕਲਸਾ ਦੀ ਕੀ ਵਤੇ ਸੋਲ ਅੰਗਰਵਾਸੀ ਸੰਕਟਾਂ ਨੂੰ ਬੈਂਟ ਕੀਤੀ ਜਾਂਦੀ ਹੈ ਕਿ ਸਰਦਾਰ ਰਾਜੀਵ ਸਹਿਜਦਾ ਸਪੁੱਤਰ ਕਰਨ ਸਿੰਘ ਦੇ ਨਾਮ ਕੋਤ ਮੰਦ ਪਾਰਟੀ ਇਕੱਠਾ ਆਪਰੀ ਹੈ ਐਕਸੀਡੈਂਟ ਹੋਇਆ ਹੈ ਸਰਦਾਰ ਰਾਜੀਵ ਸਹਿਜਦਾ ਦੇ ਹਸਪਤਲ ਵਿੱਚ ਰੋਈ ਰਹੇ ਆਓ ਸਾਰੇ ਰਲ ਕੇ ਬੁਲਵਾ ਸਾਜ ਕੇ ਸਤਿਗੁਰੂ ਜੀ ਦੇ ਉਪਰ ਸਾਡੀ ਕਰੀਏ ਕਿ ਸਰਦਾ ਆਰ ਜੀ ਸੈਨੋਂ ਦੇਰੋਂ ਸਾ ਤੰਦਰੁਸਤੀ ਬਖਸ਼ ਕਰੀਏ ਦਸਾ ਕਮਰਾ ਰੋਟਾ ਦੇ ਵਿਚ ਵਿੱਚ ਸਾਡੀ ਅਤਸਰ ਗੁਰਦਵਾਰ ਸਾਹਿਬ ਦੇ ਪਹੁੰਚੇ ਕਿਰਪਾ ਦਾ ਕਰੋ